ਦੇਸਾਂ ਵਿਦੇਸ਼ਾਂ ਵਿੱਚ ਵਸਦੀ ਸਭ ਸੰਗਤ ਜੀ ਨੂੰ ਸਭ ਤੋਂ ਪਹਿਲਾਂ ਜੈ ਸਾਈਆਂ ਦੀ। ਸੰਗਤ ਜੀ, ਜਦੋਂ ਵੀ ਅਸੀਂ ਕੋਈ ਵੀਡੀਓ ਪਾਉਂਦੇ ਹਾਂ ਤੇ ਬਾਬਾ ਜੀ ਦੀ ਰਜ਼ਾ ਉਸ ਵਿੱਚ ਸ਼ਾਮਿਲ ਹੁੰਦੀ ਹੈ, ਤਦ ਜਾ ਕੇ ਵੀਡੀਓ ਆਪ ਜੀ ਤੱਕ ਪਹੁੰਚਦੀ ਹੈ। ਜਦੋਂ ਵੀ ਕਦੀ ਸਾਈਂ ਲੋਕ ਬਾਬਾ ਜੀ ਦੇ ਦਰਬਾਰ ਤੇ ਜਾਈਏ ਤਾਂ ਗੁੱਸੇ ਗਿਲੇ, ਖਾਸ ਕਰਕੇ ਕ੍ਰੋਧ ਤਾਂ ਬਿਲਕੁਲ ਸਾਥ ਨਹੀਂ ਲੈ ਕੇ ਜਾਣਾ ਚਾਹੀਦਾ। ਪਹਿਲਾਂ ਆਪਾਂ ਆਪਣੇ ਉਸ ਪਿਤਾ ਦੀ ਗੱਲ ਕਰਦੇ ਹਾਂ ਜੋ ਆਪਣੇ ਬੱਚਿਆਂ ਲਈ ਬੜੀ ਮਿਹਨਤ ਕਰਕੇ ਕੁਝ ਖਾਸ ਕਰਦਾ ਹੈ ਤਾਂ ਕਿ ਸਾਡੇ ਬੱਚਿਆਂ ਤੇ ਕੋਈ ਮੁਸੀਬਤ ਨਾ ਆ ਜਾਵੇ। ਪਰ ਜਦੋਂ ਬੱਚੇ ਬਾਪ ਨਾਲ ਕ੍ਰੋਧ ਕਰਦੇ ਹਨ ਤੇ ਕ੍ਰੋਧ ਨਾਲ ਦੂਰ ਨੱਠਦੇ ਹਨ ਤਾਂ ਬਾਪ ਫਿਰ ਵੀ ਪਿਆਰ ਕਰਦਾ ਹੈ, ਪਰ ਜੇਕਰ ਇਹ ਸਿਲਸਿਲਾ ਲਗਾਤਾਰ ਚੱਲਦਾ ਹੈ ਤਾਂ ਫਿਰ ਤੁਸੀਂ ਆਪਣੇ ਬਾਪ ਦੇ ਪਿਆਰੇ ਨਹੀਂ ਰਹਿੰਦੇ। ਬੇਸ਼ੱਕ ਤੁਹਾਡੀ ਹਰ ਖਾਹਿਸ਼ ਪੂਰੀ ਹੁੰਦੀ ਰਹੇ, ਪਰ ਬਾਪ ਦੀਆਂ ਨਜ਼ਰਾਂ ਵਿੱਚ ਤੁਸੀਂ ਕੀ ਹੋ, ਇਹ ਤਾਂ ਇੱਕ ਬਾਪ ਹੀ ਜਾਣਦਾ ਹੁੰਦਾ ਹੈ। ਠੀਕ ਇਸੇ ਤਰ੍ਹਾਂ ਜੋ ਸੰਗਤਾਂ ਕਦੀ ਬਾਬਾ ਜੀ ਦੇ ਦਰਬਾਰ ਤੇ ਜਾਂਦੀਆਂ ਹਨ, ਹੋ ਸਕਦਾ ਹੈ ਉੱਥੇ ਉਹਨਾਂ ਨਾਲ ਵੀ ਕੋਈ ਕਿਸੇ ਤਰ੍ਹਾਂ ਦੀ ਸਖਤੀ ਵਰਤੀ ਜਾਵੇ। ਇਸ ਦਾ ਮਤਲਬ ਇਹ ਨਹੀਂ ਹੁੰਦਾ ਕਿ ਤੁਸੀਂ ਉੱਥੋਂ ਗੁੱਸੇ ਹੋ ਕੇ ਨੱਠ ਜਾਵੋ। ਹਰ ਗੱਲ ਦੇ ਪਿੱਛੇ ਕੋਈ ਨਾ ਕੋਈ ਰਾਜ ਹੁੰਦਾ ਹੈ। ਜੇਕਰ ਕੁਝ ਹਾਸਲ ਕਰਨਾ ਹੋਵੇ ਤਾਂ ਨੀਵੇਂ ਰਹਿ ਕੇ ਨਿਮਰਤਾ ਨਾਲ ਕੀਤਾ ਜਾਂਦਾ ਹੈ। ਇੱਥੇ ਅਸੀਂ ਇੱਕ ਕਾਲਪਨਿਕ ਕਹਾਣੀ ਦੱਸਦੇ ਹਾਂ, ਸਿਰਫ ਸੰਗਤ ਜੀ ਨੂੰ ਸਮਝਾਉਣ ਦੇ ਲਈ। ਆਸਰਾ ਰਾਮ ਬੜਾ ਬਾਬਾ ਜੀ ਦਾ ਪਿਆਰਾ ਭਗਤ ਸੀ। ਉਹ ਬਾਬਾ ਜੀ ਦੇ ਦਰਬਾਰ ਤੇ ਕਈ ਵਾਰ ਝਾੜੂ ਪੋਚਾ ਵੀ ਕਰਦਾ ਸੀ, ਆਈਆਂ ਹੋਈਆਂ ਸੰਗਤਾਂ ਨੂੰ ਚਾਹ ਪਾਣੀ ਵੀ ਪਿਲਾਉਂਦਾ ਸੀ। ਬੜੀ ਲਗਨ ਸੀ ਉਸ ਦੀ ਬਾਬਾ ਜੀ ਪ੍ਰਤੀ। ਉਹਨਾਂ ਦੇ ਨਾਲ ਇੱਕ ਹੋਰ ਸੇਵਾਦਾਰ ਸੀ ਜਿਸ ਦਾ ਨਾਮ ਕਰਮੂ ਸੀ। ਉਹ ਵੀ ਥੋੜ੍ਹੀ ਬਹੁਤ ਬਾਬਾ ਜੀ ਦੇ ਦਰਬਾਰ ਤੇ ਸੇਵਾ ਕਰਦਾ ਸੀ। ਬਾਬਾ ਜੀ ਦੇ ਦਰਬਾਰ ਦਾ ਜੋ ਮੁੱਖ ਗੱਦੀ ਨਸ਼ੀਨ ਸੀ, ਉਹ ਅਕਸਰ ਦੋਨਾਂ ਨੂੰ ਕਿਸੇ ਨਾ ਕਿਸੇ ਬਹਾਨੇ ਝਿੜਕਦਾ ਹੀ ਰਹਿੰਦਾ ਸੀ। ਕਰਮੂ ਵਿੱਚ ਸਹਿਣਸ਼ੀਲਤਾ ਘੱਟ ਸੀ, ਉਹ ਜਲਦੀ ਗੁੱਸੇ ਹੋ ਜਾਂਦਾ। ਇਹ ਗੁੱਸਾ ਕ੍ਰੋਧ ਨੇ ਕਰਮੂ ਨੂੰ ਬਾਬਾ ਜੀ ਦੇ ਦਰਬਾਰ ਤੋਂ ਦੂਰ ਕਰ ਦਿੱਤਾ। ਕਰਮੂ ਇੱਕ ਦਿਨ ਗੁੱਸੇ ਨਾਲ ਬਾਬਾ ਜੀ ਦੇ ਦਰਬਾਰ ਤੋਂ ਨੱਠ ਗਿਆ। ਉਹ ਦਿਨ ਜਾਂਦਾ ਉਹ ਅਜੇ ਤੱਕ ਨੱਠਿਆ ਹੀ ਰਹਾ, ਕਿਉਂਕਿ ਉਸ ਦੇ ਮਨ ਵਿੱਚ ਸੀ ਕਿ ਚਲੋ ਕਿਸੇ ਹੋਰ ਦਰਬਾਰ ਦਾ ਪੱਲਾ ਫੜਦੇ ਹਾਂ। ਬਸ ਇਸੇ ਤਰ੍ਹਾਂ ਕਿਸੇ ਹੋਰ ਦਰਬਾਰ ਦਾ ਪੱਲਾ ਫੜਨ ਦੇ ਚੱਕਰ ਵਿੱਚ ਉਹ ਸਾਰੀ ਜ਼ਿੰਦਗੀ ਦਰਬਾਰ ਹੀ ਬਦਲਦਾ ਰਿਹਾ, ਕੁਝ ਹਾਸਿਲ ਨਹੀਂ ਹੋਇਆ। ਦੂਸਰੇ ਪਾਸੇ ਜੋ ਆਸਰਾ ਰਾਮ ਸੀ, ਉਹ ਇੱਕ ਦਰਦਾ ਬਣ ਕੇ ਰਹਿ ਗਿਆ ਸੀ। ਜਦੋਂ ਬਾਬਾ ਜੀ ਨੇ ਉਸ ਨੂੰ ਦਰਸ਼ਨ ਦਿੱਤੇ ਤਾਂ ਬਾਬਾ ਜੀ ਨੇ ਸਭ ਤੋਂ ਪਹਿਲਾਂ ਉਸ ਨੂੰ ਦੱਸਿਆ, ਇਹ ਸਭ ਤੇਰੇ ਸਿਦਕ ਕਰਕੇ ਹੀ ਹੋਇਆ ਹੈ। ਜੇਕਰ ਤੂੰ ਵੀ ਕ੍ਰੋਧ ਕਰਕੇ ਇੱਥੋਂ ਨੱਠ ਜਾਂਦਾ, ਤੇਰੇ ਪੱਲੇ ਵੀ ਕੁਝ ਨਹੀਂ ਸੀ ਪੈਣਾ। ਸੋ ਸੰਗਤ ਜੀ, ਇਹ ਕਹਾਣੀ ਸਿਰਫ ਸੰਗਤ ਜੀ ਨੂੰ ਸਮਝਾਉਣ ਵਾਸਤੇ ਸੀ ਕਿ ਬਾਬਾ ਜੀ ਦੇ ਦਰਬਾਰ ਤੋਂ ਕ੍ਰੋਧ ਕਰਕੇ ਨੱਠਦੇ ਹੋ ਤਾਂ ਕੁਝ ਪੱਲੇ ਨਹੀਂ ਪੈਣਾ। ਜੇਕਰ ਕੁਝ ਹਾਸਿਲ ਕਰਨਾ ਹੈ ਤਾਂ ਨੀਵੇਂ ਹੋ ਕੇ ਰਹੋ। ਬਾਬਾ ਜੀ ਦੀ ਝੋਲੀ ਵਿੱਚ ਬਹੁਤ ਕੁਝ ਹੈ। ਦੇਰ ਸਵੇਰ ਸਭ ਦੀਆਂ ਆਸਾਂ ਮੁਰਾਦਾਂ ਪੂਰੀਆਂ ਕਰਦੇ ਹਨ। ਵੀਡੀਓ ਛੋਟੀ ਜ਼ਰੂਰ ਹੋ ਸਕਦੀ ਹੈ, ਪਰ ਇਸ ਵਿੱਚ ਸੰਦੇਸ਼ ਬਹੁਤ ਵੱਡਾ ਛੁਪਿਆ ਹੋਇਆ ਹੈ। ਜਿਨ੍ਹਾਂ ਨੇ ਤਾਂ ਸਮਝ ਲਿਆ, ਕਮੈਂਟ ਕਰਕੇ ਜ਼ਰੂਰ ਦੱਸਣਾ ਜੀ, ਇਸ ਤੋਂ ਸਾਨੂੰ ਕੀ ਸਿੱਖਿਆ ਮਿਲਦੀ ਹੈ। ਸੰਗਤ ਜੀ, ਵੀਡੀਓ ਚੰਗੀ ਲੱਗੇ ਤਾਂ ਲਾਈਕ, ਸ਼ੇਅਰ ਅਤੇ ਕਮੈਂਟ ਬਾਕਸ ਵਿੱਚ ਜੈ ਸੰਤ ਸਾਈਂ ਲੋਕ ਜੀ ਲਿਖਣਾ ਨਾ ਭੁੱਲਣਾ। ਧੰਨਵਾਦ। ਜੈਕਾਰਾ ਸੰਤ ਸਾਈਂ ਲੋਕ ਜੀ ਦਾ, ਬੋਲ ਸੱਚੇ ਦਰਬਾਰ ਦੀ ਜੈ।